ਆਮ ਆਦਮੀ ਪਾਰਟੀ ਨੇ ਸੁੱਚਾ ਸਿੰਘ ਛੋਟੇਪੁਰ ਨੂੰ ਕਨਵੀਨਰ ਪਦ ਤੋਂ ਹਟਾਉਣ ਤੋਂ ਬਾਅਦ ਇੱਕ ਜਾਂਚ ਕਮੇਟੀ ਬਣਾਈ ਸੀ। ਇਸ ਜਾਂਚ ਕਮੇਟੀ 'ਚ ਜਰਨੈਲ ਸਿੰਘ ਤੇ ਜਸਬੀਰ ਸਿੰਘ ਬੀਰ ਸਨ, ਜਿਨ੍ਹਾਂ ਨੇ ਉਹ ਸਟਿੰਗ ਦੀ ਜਾਂਚ ਕਰਨੀ ਸੀ, ਪੂਰੇ ਮਾਮਲੇ ਦੀ ਜਾਂਚ ਕਰਨੀ ਸੀ। 3 ਦਿਨ ਹੋ ਗਏ, ਇਸ ਕਮੇਟੀ ਨੇ ਅਜੇ ਤੱਕ ਕੋਈ ਜਾਂਚ ਸ਼ੁਰੂ ਨਹੀਂ ਕੀਤੀ। ਕਿਉਂ ਜਾਂਚ ਸ਼ੁਰੂ ਨਹੀਂ ਕੀਤੀ? ਕੀ ਕਾਰਨ ਆ? ਕਿਉਂ ਉਹ ਸਟਿੰਗ ਦੇ ਉੱਤੇ ਅਜੇ ਤੱਕ ਚਰਚਾ ਨਹੀਂ ਹੋਈ? ਕਿਉਂ ਸਟਿੰਗ ਨੂੰ ਜਨਤਕ ਨਹੀਂ ਕੀਤਾ ਜਾ ਰਿਹਾ? ਸਾਡੇ ਨਾਲ ਜਾਂਚ ਕਮੇਟੀ ਦੇ ਮੈਂਬਰ ਜਸਵੀਰ ਸਿੰਘ ਬੀਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਰ ਸਾਹਿਬ, ਉਦੋਂ ਬੜੀ ਕਾਹਲੀ ਸੀ, ਇੱਕਦਮ ਪ੍ਰੈਸ ਕਾਨਫਰੰਸ ਹੋਈ, ਕਿਹਾ ਗਿਆ ਕਿ ਜਾਂਚ ਕਮੇਟੀ ਬਣਾ ਦਿੱਤੀ ਗਈ ਹੈ, ਜਾਂਚ ਕਰੇਗੀ। ਅਜੇ ਤੱਕ ਜਾਂਚ ਕਿਉਂ ਨਹੀਂ ਕੀਤੀ ਗਈ?
ਸਾਨੂੰ ਇਹ ਜਾਂਚ ਜਿਹੜੀ ਸ਼ੁਰੂ ਕਰਨ ਵਾਸਤੇ ਸਾਡੀ ਦੋ ਮੈਂਬਰਾਂ ਦੀ ਕਮੇਟੀ ਸੀਗੀ, ਸਰਦਾਰ ਜਰਨੈਲ ਸਿੰਘ ਐਮਐਲਏ ਤੇ ਮੈਂ ਇੱਥੇ ਸੀਗਾ, ਤੇ ਉਹ ਦਿੱਲੀ ਬੇਸਡ ਹੈਗੇ ਸਰਦਾਰ ਜਰਨੈਲ ਸਿੰਘ। ਜਾਂਚ ਕਮੇਟੀ ਦੀ ਮੀਟਿੰਗ ਸ਼ੁਰੂ ਨਾ ਹੋਣ ਦਾ ਕਾਰਨ ਸਿਰਫ ਇੱਕੋ ਇੱਕ ਹੈਗਾ ਕਿ ਸਰਦਾਰ ਜਰਨੈਲ ਸਿੰਘ ਹਸਪਤਾਲ 'ਚ ਦਾਖਲ ਹੈਗੇ ਆ ਔਰ ਉਹਨਾਂ ਦੇ ਹਸਪਤਾਲ 'ਚ ਦਾਖਲ ਹੋਣ ਕਰਕੇ ਅਸੀਂ ਇਹ ਜਿਹੜੀ ਜਾਂਚ ਹੈਗੀ ਹੈ, ਕਿਉਂਕਿ ਦੋ ਮੈਂਬਰੀ ਕਮੇਟੀ ਨੇ ਕਰਨੀ ਸੀਗੀ ਤੇ ਉਹਨਾਂ ਨੇ ਉਹ ਜਿਹੜਾ ਸਟਿੰਗ ਆਪਰੇਸ਼ਨ ਜਿਹੜਾ ਵੀ ਹੋਇਆ ਹੈਗਾ ਉਹ ਲੈ ਕੇ ਇੱਥੇ ਅਸੀਂ ਦੇਖਣਾ ਸੀਗਾ ਔਰ ਉਸ ਦੇ ਵਾਸਤੇ ਛੋਟੇਪੁਰ ਸਾਹਿਬ ਨੂੰ ਵੀ ਮੌਕਾ ਦੇਣਾ ਸੀਗਾ ਕਿ ਉਸ ਬਾਰੇ ਕੀ ਕਹਿਣਾ ਚਾਹੁੰਦੇ ਹੈਗੇ ਆ, ਪਰ ਉਹਨਾਂ ਦੇ ਬਿਮਾਰ ਹੋਣ ਕਰਕੇ ਜਾਂਚ ਨਹੀਂ ਸ਼ੁਰੂ ਹੋ ਪਾਈ। ਅੱਜ ਵੀ ਮੈਂ ਸਵੇਰੇ ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਅਜੇ ਹਸਪਤਾਲ 'ਚ ਦਾਖਲ ਹਨ।
ਤੁਹਾਨੂੰ ਕੋਈ ਆਫੀਸ਼ੀਅਲ ਕਮਿਊਨੀਕੇਸ਼ਨ ਮਿਲਿਆ ਸੀ ਕਿ ਤੁਸੀਂ ਜਾਂਚ ਕਮੇਟੀ 'ਚ ਆਏ ਹੋ, ਜਾਂ ਤੁਸੀਂ ਉਹੀ ਬਾਈਟ ਜੋ ਭਗਵੰਤ ਮਾਨ ਨੇ ਉੱਥੇ ਦਿੱਤੀ ਸੀ, ਪ੍ਰੈਸ ਕਾਨਫਰੰਸ ਦਿੱਤੀ ਸੀ, ਉਹਦੇ 'ਚ ਹੀ ਪਤਾ ਲੱਗਿਆ ਸੀ?
ਨਹੀਂ, ਜੋ ਭਗਵੰਤ ਮਾਨ ਨੇ ਉਸ ਵੇਲੇ ਬਾਈਟ ਦਿੱਤੀ ਸੀਗੀ, ਉਸੇ ਕਰਕੇ ਸਾਨੂੰ ਇਹ ਪਤਾ ਲੱਗ ਗਿਆ ਸੀਗਾ ਕਿ ਸਾਡੀ ਜਾਂਚ ਕਮੇਟੀ ਬਣਾ ਦਿੱਤੀ ਗਈ ਹੈਗੀ ਹੈ। ਪਰ ਦੇਰ ਹੋਣ ਦਾ ਕਾਰਨ ਜਿਹੜਾ ਹੈਗਾ, ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈਗਾ ਕਿ ਸਰਦਾਰ ਜਰਨੈਲ ਸਿੰਘ ਜੀ ਦੇ ਬਿਮਾਰ ਹੋਣ ਕਰਕੇ ਅੱਗੇ ਕਾਰਵਾਈ ਨਹੀਂ ਹੋ ਸਕਿਆ।
ਕਿਹਾ ਜਾ ਰਿਹਾ ਕਿ ਜਰਨੈਲ ਸਿੰਘ ਜਾਣਬੁੱਝ ਕੇ ਬਿਮਾਰ ਹੋਏ ਨੇ, ਕਿਉਂਕਿ ਛੋਟੇਪੁਰ ਦੇ ਨਾਲ ਕਾਫੀ ਕਲੋਜ਼ ਰਿਸ਼ਤੇ ਰਹੇ ਨੇ ਉਹਨਾਂ ਦੇ। ਕਿਤੇ ਨਾ ਕਿਤੇ ਪਾਰਟੀ 'ਚ ਗੜਬੜ ਚੱਲ ਰਹੀ ਹੈ, ਇਸ ਕਰਕੇ ਮਾਮਲੇ ਦੀ ਜਾਂਚ ਨਹੀਂ ਹੋ ਰਹੀ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਹੈ ਕਿ ਜਾਣਬੁੱਝ ਕੇ ਉਹ ਹਸਪਤਾਲ 'ਚ ਦਾਖਲ ਹੋਏ ਹੈ। ਉਹ ਅਸੀਂ ਰੀਅਲੀ ਉਹ ਬਿਮਾਰ ਹੈਗੇ ਆ, ਬਿਮਾਰ ਹੋਣ ਕਰਕੇ ਉਹ ਨਹੀਂ ਆ ਪਾਏ। ਇਸ ਕਰਕੇ ਇਸ ਤਰ੍ਹਾਂ ਦੀ ਸਪੈਕੂਲੇਸ਼ਨ ਜਿਹੜੀ ਲੋਕਾਂ 'ਚ ਜਾ ਰਹੀ ਹੈਗੀ ਹੈ, ਬਿਲਕੁਲ 100% ਗਲਤ ਹੈਗੀ ਹੈ।
ਸਟਿੰਗ ਨੂੰ ਜਨਤਕ ਕਿਉਂ ਨਹੀਂ ਕੀਤਾ ਜਾ ਰਿਹਾ ਹੈਗਾ? ਬੜਾ ਰੌਲਾ ਪਾਇਆ ਜਾ ਰਿਹਾ ਹੈ ਕਿ ਸਟਿੰਗ ਆ, ਸਟਿੰਗ ਆ, ਛੋਟੇਪੁਰ ਤੇ ਕਾਰਵਾਈ ਸਟਿੰਗ ਦੇ ਆਧਾਰ ਦੇ ਉੱਤੇ ਕੀਤੀ ਗਈ। ਸਟਿੰਗ ਆਮ ਆਦਮੀ ਪਾਰਟੀ ਜਨਤਕ ਕਿਉਂ ਨਹੀਂ ਕਰ ਰਹੀ?
ਸਟਿੰਗ ਨੂੰ ਇਸ ਕਰਕੇ ਜਨਤਕ ਨਹੀਂ ਕੀਤਾ ਜਾ ਰਿਹਾ ਕਿ ਜਦ ਇੱਕ ਇਨਕੁਆਇਰੀ ਕਮੇਟੀ ਬਣਾਈ ਗਈ ਹੈਗੀ ਹੈ, ਇਨਕੁਆਇਰੀ ਕਮੇਟੀ ਨੇ ਦੇਖਣਾ ਤਾਂ ਹੈਗਾ ਵੀ ਸਟਿੰਗ ਜਿਹੜਾ ਹੈਗਾ ਉਹਦੀ ਜਿਹੜੀ ਸੱਚਾਈ ਕਿੰਨੀ ਕੁ ਹੈਗੀ ਹੈ ਔਰ ਉਹਦਾ ਕਿਹੜਾ ਕੁਝ ਹੈਗਾ ਜਨਤਕ ਕਰਨਾ ਠੀਕ ਰਹੇਗਾ ਜਾਂ ਕੋਈ ਉਸ ਵਿੱਚ ਐਸੀ ਗੱਲ ਹੈਗੀ ਹੈ ਜਿਹੜੀ ਕਿ ਕਿਸੇ ਨਾ ਕਿਸੇ ਸ਼ੱਕ ਦੇ ਘੇਰੇ 'ਚ ਆਉਂਦੀ ਹੋਏ। ਪਹਿਲਾਂ ਪਾਰਟੀ ਦਾ ਫੈਸਲਾ ਇਹੀ ਹੈਗਾ ਕਿ ਅਸੀਂ ਪਹਿਲਾਂ ਉਹ ਦੇਖਾਂਗੇ, ਸਟਿੰਗ ਦੇਖਾਂਗੇ ਔਰ ਉਹ ਦੇਖਣ ਤੋਂ ਬਾਅਦ ਫਿਰ ਛੋਟੇਪੁਰ ਸਾਹਿਬ ਨੂੰ ਜਿਨ੍ਹਾਂ ਜਿਨ੍ਹਾਂ ਦੇ ਉੱਤੇ ਸਾਰਾ ਕੁਝ ਨਿਰਭਰ ਕਰਦਾ ਹੈਗਾ, ਉਹਨਾਂ ਨੂੰ ਜ਼ਰੂਰ ਮੌਕਾ ਦੇਣਾ ਚਾਹੀਦਾ ਕਿ ਸਟਿੰਗ ਬਾਰੇ ਉਹ ਕੀ ਕਹਿਣਾ ਚਾਹੁੰਦੇ ਹੈਗੇ। ਅਗਰ ਅਸੀਂ ਪਹਿਲਾਂ ਹੀ ਉਸ ਨੂੰ ਸਟਿੰਗ ਨੂੰ ਪਬਲਿਸਾਈਜ਼ ਕਰ ਦਿੱਤਾ, ਪਬਲਿਕ 'ਚ ਰਿਲੀਜ਼ ਕਰ ਦਿੱਤਾ, ਫਿਰ
ਪਰ ਪਹਿਲਾਂ ਹੀ ਕਾਰਵਾਈ ਕਿਉਂ ਕੀਤੀ ਗਈ ਹੈਗੀ? ਫਿਰ ਤਾਂ ਜਾਂਚ ਕਮੇਟੀ ਛੋਟੇਪੁਰ ਨੇ ਵੀ ਇਹ ਗੱਲ ਕਹੀ ਹੈ ਕਿ ਜਾਂਚ ਕਮੇਟੀ ਬਾਅਦ ਚੋਂ ਬਣਾਈ ਹੈ, ਕਾਰਵਾਈ ਪਹਿਲਾਂ ਕਰਤੀ। ਤਾਂ ਕਾਰਵਾਈ ਵੀ ਬਾਅਦ ਚ ਹੋ ਸਕਦੀ ਸੀਗੀ, ਜਾਂਚ ਕਮੇਟੀ ਪਹਿਲਾਂ ਬਣਦੀ, ਜਾਂਚ ਕਰਦੀ, ਫਿਰ ਉਹਨਾਂ ਤੇ ਕਾਰਵਾਈ ਹੁੰਦੀ।
ਨਹੀਂ, ਪਰ ਕੋਈ ਅੰਤਮ ਫੈਸਲਾ ਤਾਂ ਕੀਤਾ ਹੀ ਨਹੀਂ ਹੈਗਾ। ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਪ੍ਰੈਸ ਕਾਨਫਰੰਸ ਉਹਨੇ ਕਿਹਾ ਮੈਂ 2 ਲੱਖ ਨਹੀਂ ਲਿਆ ਹੈਗਾ, ਮੈਂ 2 ਲੱਖ ਵੀ ਲਿਆ ਹੈਗਾ, ਮੈਂ ਕਿਸੇ ਤੋਂ 5 ਲੱਖ ਵੀ ਲਿਆ ਹੈਗਾ, ਮੈਂ 10 ਲੱਖ ਵੀ ਲਿਆ ਹੈਗਾ। ਔਰ ਮੈਨੂੰ ਜਿਹੜੇ ਸਾਡੇ ਵਲੰਟੀਅਰਸ ਹੈਗੇ ਆ, ਕੋਈ ਮੈਨੂੰ ਹਰ ਮਹੀਨੇ 2000 ਦਿੰਦਾ, ਕੋਈ ਮੈਨੂੰ 5000 ਦਿੰਦਾ, ਕੋਈ 10,000 ਦਿੰਦਾ ਹੈਗਾ। ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਇਹਦਾ ਬੇਸ ਇਹ ਹੈਗਾ ਕਿ ਟੋਟਲ ਟਰਾਂਸਪੇਰੈਂਸੀ ਹੋਣੀ ਚਾਹੀਦੀ ਹੈਗੀ ਹੈ। ਸਾਡਾ ਵੈਬਸਾਈਟ ਹੈਗਾ ਔਰ ਵੈਬਸਾਈਟ ਦੇ ਉੱਤੇ ਜੋ ਜੋ ਇਨਫੋਰਮੇਸ਼ਨ ਆ ਰਹੀ ਹੈਗੀ, ਜੋ ਇਨਕਮ ਆ ਰਹੀ ਹੈਗੀ ਹੈ ਔਰ ਜਿਹੜਾ ਖਰਚਾ ਹੋ ਰਿਹਾ ਹੈਗਾ, ਉਹ ਅਪਲੋਡ ਕਰਨਾ ਹੁੰਦਾ ਹੈਗਾ।
ਪੰਜਾਬ ਦੀ ਵੈਬਸਾਈਟ ਕੋਈ ਨਹੀਂ ਹੈਗੀ। ਪੰਜਾਬ 'ਚ ਹੁਣ ਤੱਕ ਕਿੰਨਾ ਖਰਚਾ ਹੋਇਆ, ਕੀ ਆਮਦਨ ਆਈ, ਇਹਦਾ ਕੋਈ ਵੇਰਵਾ ਕਿਸੇ ਵੈਬਸਾਈਟ ਤੇ ਨਹੀਂ ਹੈਗਾ।
ਤੇ ਇਹੋ ਤੇ ਮੈਂ ਕਹਿ ਰਿਹਾ ਹੈਗਾ ਕਿ ਇਹੀ ਤੇ ਇੱਕ ਕਾਰਨ ਸੀਗਾ ਕਿ ਜੇ ਕਨਵੀਨਰ ਦੀ ਜਿਹੜਾ ਸੀਗਾ, ਉਹਦੀ ਸਟੇਟ ਦਾ ਜਿਹੜਾ ਹੈਡ ਕਰ ਰਿਹਾ।
ਛੋਟੇਪੁਰ ਕੋਲ ਤਾਂ ਇੱਕ ਪੈਸੇ ਆ ਰਹੇ ਹੋਣਗੇ ਨਾ, ਸੰਜੇ ਸਿੰਘ ਕੋਲ ਵੀ ਪੈਸੇ ਆ ਰਹੇ ਹੋਣਗੇ, ਦੁਰਗੇਸ਼ ਪਾਠਕ ਕੋਲ ਵੀ ਆ ਰਹੇ ਹੋਣਗੇ, ਬਹੁਤ ਸਾਰੇ ਹੋਰ ਲੀਡਰਾਂ ਕੋਲ ਵੀ ਪੈਸੇ ਆ ਰਹੇ ਹੋਣਗੇ। ਉਹਨਾਂ ਨੇ ਕਿਉਂ ਨਹੀਂ ਇਹ ਇਨੀਸ਼ੀਏਟਿਵ ਲਿਆ ਕਿ ਅਸੀਂ ਪੈਸੇ ਪਬਲਿਕ ਕਰੀਏ, ਵੈਬਸਾਈਟ ਤੇ ਪਾਈਏ, ਆਨਲਾਈਨ ਪੈਸੇ ਪਾਈਏ?
ਨਹੀਂ, ਜਿਹੜੀਆਂ ਡੋਨੇਸ਼ਨਸ ਆ ਰਹੀਆਂ ਹੈਗੀਆਂ ਨਾ, ਖਾਸ ਕਰਕੇ ਜਿੱਦਾਂ ਆਪਾਂ ਕਹਿ ਰਹੇ ਹੈਗੇ ਆ, ਅੱਜ ਕੱਲ੍ਹ ਸੁਖਬੀਰ ਜੀ ਬੜਾ ਬਾਰ-ਬਾਰ ਕਹਿ ਰਹੇ ਹੈਗੇ ਆ ਕਿ ਅੱਤਵਾਦੀ ਇਹਨਾਂ ਨੂੰ ਪੈਸੇ ਦੇ ਰਹੇ ਹੈਗੇ ਆ। ਉਹਨਾਂ ਨੇ ਹੋਮ ਮਿਨਿਸਟਰ ਨੂੰ ਚਿੱਠੀ ਲਿਖੀ ਹੈਗੀ ਹੈ ਕਿ ਇਹਨਾਂ ਦੇ ਜਿਹੜੇ ਬਾਹਰੋਂ ਪੈਸੇ ਆ ਰਹੇ ਹੈਗੇ ਆ, ਉਹ ਸੰਖਵਾਦੀਆਂ ਦੇ ਹੈਗੇ ਆ।
ਮੈਂ ਉਹੀ ਕਹਿ ਰਿਹਾ, ਬਾਹਰ ਖਹਿਰਾ ਵੀ ਗਏ ਸੀ, ਬਾਹਰ ਸੰਜੇ ਸਿੰਘ ਵੀ ਗਏ, ਦੁਰਗੇਸ਼ ਪਾਠਕ ਵੀ ਗਏ। ਬਾਹਰਲੇ ਪੈਸਿਆਂ ਦਾ ਕੋਈ ਰਿਕਾਰਡ ਕਿੱਥੇ ਆ? ਕਿਉਂ ਨਹੀਂ ਅੱਜ ਤੱਕ ਬਾਹਰਲੇ ਪੈਸਿਆਂ ਨੂੰ, ਜਿੱਥੇ ਛੋਟੇਪੁਰ ਨਹੀਂ ਗਏ, ਉਹਨਾਂ ਨੂੰ ਕਿਉਂ ਨਹੀਂ ਜਨਤਕ ਕੀਤਾ ਗਿਆ?
ਜਿੱਥੋਂ ਤੱਕ ਬਾਹਰੋਂ ਆਈਆਂ ਡੋਨੇਸ਼ਨ ਦਾ ਤਾਲੁਕ ਹੈਗਾ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਹੈਗਾ ਕਿ ਜਿਹੜਾ ਸਾਡਾ ਦਿੱਲੀ ਜਿਹੜਾ ਆਫਿਸ ਹੈਗਾ ਆਮ ਆਦਮੀ ਪਾਰਟੀ ਦਾ, ਸੈਂਟਰਲ ਲੈਵਲ ਦਾ ਟ੍ਰੈਜ਼ਰਰ ਹੈ, ਖਜ਼ਾਨਚੀ ਹੈਗਾ, ਉਹਦੇ ਕੋਲ ਸਾਰਾ ਕੁਝ ਆ ਰਿਹਾ ਹੈਗਾ। ਇਹ ਕੋਈ ਸਪੈਸੀਫਾਈਡ ਨਹੀਂ ਆ ਰਿਹਾ ਕਿ ਜੀ ਇਹ ਪੰਜਾਬ ਵਾਸਤੇ ਡੋਨੇਸ਼ਨ ਹੈ, ਗੋਆ ਵਾਸਤੇ ਹੈ, ਦਿੱਲੀ ਵਾਸਤੇ, ਇਸ ਤਰ੍ਹਾਂ ਨਹੀਂ ਆ ਰਿਹਾ।
ਕਿ ਮੈਂ ਕਹਿ ਰਿਹਾ ਕਿ ਸਟਿੰਗ ਦੀ ਗੱਲ ਕਿਤੇ ਹਵਾ 'ਚ ਹੀ ਤਾਂ ਨਹੀਂ, ਸਿਰਫ ਹਵਾ 'ਚ ਹੀ ਰਹਿ ਜੇ ਸਟਿੰਗ, ਕਿਉਂਕਿ ਛੋਟੇਪੁਰ ਦੇ ਖਿਲਾਫ ਇੱਕ ਏਜੰਡਾ ਸੀ, ਉਹਨਾਂ ਨੂੰ ਪਾਰਟੀ ਦੇ ਪਦ ਤੋਂ ਹਟਾਉਣਾ ਸੀ, ਸਿਰਫ ਇਹ ਪੋਲਿਟਿਕਸ ਹੋਈ ਹੈ, ਗੱਲ ਕੋਈ ਹੋਰ ਨਿਕਲਿਆ ਹੋਵੇ ਵਿੱਚੋਂ? ਕਿਉਂਕਿ ਖਹਿਰਾ ਤੱਕ ਨੇ ਕਿਹਾ ਹੈਗਾ ਕਿ ਛੋਟੇਪੁਰ ਦੇ ਮਾਮਲੇ ਦੇ ਅੰਦਰ ਜਾਂਚ ਪੂਰੀ ਉਹਦੀ ਹੋਣੀ ਚਾਹੀਦੀ ਹੈ, ਜ਼ਰੂਰੀ ਨਹੀਂ ਉਹਨਾਂ ਦੇ ਖਿਲਾਫ ਸਾਜ਼ਿਸ਼ ਵੀ ਹੋਈ ਹੋ ਸਕਦੀ ਹੈ। ਇਹ ਖਹਿਰਾ ਵੀ ਕਹਿ ਰਹੇ ਨੇ।
ਨਹੀਂ, ਪਰ ਕਿਸੇ ਦੇ ਕਹਿਣ ਦੀ ਗੱਲ ਹੀ ਨਹੀਂ ਹੈਗੀ ਹੈ। ਜਿਹੜੀ ਗੱਲ ਨੂੰ ਛੋਟੇਪੁਰ ਸਾਹਿਬ ਖੁੱਲੇ ਤੌਰ ਦੇ ਉੱਤੇ ਅੱਜ ਨਹੀਂ, ਬਾਰ-ਬਾਰ ਇਹ ਜਿਹੜੀ ਗੱਲ ਨੂੰ ਰਿਪੀਟ ਕਰ ਰਹੇ ਹੈਗੇ ਆ, ਉਹ ਇਹੀ ਕਹਿ ਰਹੇ ਹੈਗੇ ਕਿ ਹਾਂਜੀ, ਮੈਂ ਲਏ, ਪੈਸੇ ਲਏ ਆ ਮੈਂ।
ਉਹਨਾਂ ਦਾ ਕਹਿਣਾ ਕਿ ਮੈਂ ਪਾਰਟੀ ਲਈ ਲਏ ਨੇ, ਮੈਂ ਪੈਸੇ ਲਏ ਨੇ ਪਾਰਟੀ ਦੇ।
ਠੀਕ ਹੈ, ਪਾਰਟੀ ਲਈ ਪੈਸੇ ਲਏ ਆ। ਉਹਨਾਂ ਨੇ ਇਹ ਵੀ ਕਿਹਾ ਹੈਗਾ ਕਿ ਜੀ ਮੈਂ ਜਿਹੜੇ ਪੈਸੇ ਆਏ ਆ, ਉਹਨਾਂ ਚੋਂ ਜਦ ਦਿੱਲੀ ਵੀ ਮੈਂ 20 ਲੱਖ ਰੁਪਇਆ ਜਮ੍ਹਾਂ ਕਰਾ ਕੇ ਆਇਆ ਹੈਗਾ ਪਾਰਟੀ ਵਾਸਤੇ, ਜਾਂ ਮੈਂ ਹੋਰ ਜਿਹੜੀਆਂ ਡੋਨੇਸ਼ਨਸ ਲਈਆਂ ਹੈਗੀਆਂ, ਰੈਲੀਆਂ ਦੇ ਵਿੱਚ ਮੈਂ ਖਰਚਾ ਕੀਤਾ ਹੈਗਾ, ਔਰ ਜਿਹੜੇ ਸਾਡੇ ਬਾਕੀ ਸਮਾਗਮ ਹੋਏ ਹੈਗੇ ਆ, ਉਹਨਾਂ 'ਚ ਬੱਸਾਂ ਦਾ ਖਰਚਾ, ਸਟੇਜ ਦਾ ਖਰਚਾ, ਸ਼ਮਿਆਨੇ ਦਾ ਆਦਿ ਦਾ ਖਰਚਾ, ਉਹ ਕਹਿੰਦੇ ਸਾਰਾ ਕੁਝ ਮੈਂ ਇਹ ਜਿਹੜੇ ਲੋਕਾਂ ਤੋਂ ਵਲੰਟੀਅਰ ਤੋਂ ਪੈਸੇ ਉਹਦੇ ਨਾਲ ਕਰ ਰਿਹਾ ਹੈਗਾ। ਬੇਸਿਕ ਗੱਲ ਇਹ ਨਹੀਂ ਹੈਗੀ, ਸਵਾਲ ਤੇ ਇਸ ਗੱਲ ਦਾ ਹੈਗਾ ਕਿ ਜਿਹੜੇ ਜਦੋਂ ਇੱਕ ਸੰਵਿਧਾਨ ਹੈਗਾ ਪਾਰਟੀ ਦਾ, ਔਰ ਕੇਜਰੀਵਾਲ ਸਾਹਿਬ ਦੀਆਂ ਬਾਰ-ਬਾਰ ਹਰ ਬਾਰ ਉਹ ਹਰ ਜਗ੍ਹਾ ਕਹਿੰਦੇ ਹੈਗੇ ਆ ਕਿ ਜਿਹਨੇ ਦੇਣੇ ਹੈਗੇ ਆ ਤੁਸੀਂ 20,000 ਤੱਕ ਦਾ ਮੈਂ ਲੈ ਸਕਦਾ ਹੈਗਾ, ਤੁਸੀਂ ਥੱਲੇ ਥੱਲੇ, ਲੇਕਿਨ 20,000 ਤੋਂ 20,000 ਤੋਂ ਉੱਤੇ ਜਿਹੜੀ ਵੀ ਕੋਈ ਡੋਨੇਸ਼ਨਸ ਹੈਗੀ ਹੈ, ਉਹ ਦੇਣ ਵਾਲਾ ਜਿਹੜਾ ਹੈਗਾ ਉਹਦਾ ਪੈਨ ਕਾਰਡ ਹੋਣਾ ਬੜਾ ਜ਼ਰੂਰੀ ਹੈਗਾ।
ਇੱਕ ਇਹ ਕਿਹਾ ਜਾ ਰਿਹਾ ਹੈਗਾ ਕਿ ਪਾਰਟੀ ਨੇ ਕੁਝ ਲੋਕਾਂ ਨੂੰ ਬਲੈਕ ਲਿਸਟਡ ਕੀਤਾ ਗਾ, ਜਿਹਦੇ 'ਚ ਸੁਖਪਾਲ ਸਿੰਘ ਖਹਿਰਾ ਨੇ, ਜਿਹਦੇ 'ਚ ਕੰਵਰ ਸੰਧੂ ਨੇ, ਜਿਹਦੇ 'ਚ ਕਹਿ ਰਿਹਾ ਜਸਬੀਰ ਸਿੰਘ ਬੀਰ ਵੀ ਉਹ ਵਿਅਕਤੀ ਨੇ ਜਿਨ੍ਹਾਂ ਨੂੰ ਬਲੈਕ ਲਿਸਟਡ ਕੀਤਾ ਗਿਆ ਗਾ।
ਨਹੀਂ, ਇਹਦੇ 'ਚ ਬਿਲਕੁਲ ਕੋਈ ਸੱਚਾਈ ਨਹੀਂ ਹੈਗੀ ਹੈ। ਇੱਕ ਅਫਵਾਹ ਉਠਾਈ ਗਈ ਹੈਗੀ ਹੈ ਇੱਕ ਦੂਜੇ ਦੇ ਵਿੱਚ ਕੋਈ ਮਿਸਅੰਡਰਸਟੈਂਡਿੰਗ ਕ੍ਰੀਏਟ ਕਰਨ ਵਾਸਤੇ। ਤੁਹਾਨੂੰ ਪਤਾ ਹੈਗਾ ਤਰ੍ਹਾਂ ਤਰ੍ਹਾਂ ਦੀਆਂ ਸਾਜ਼ਿਸ਼ਾਂ, ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਬਾਹਰ ਆ ਰਹੀਆਂ ਹੈਗੀਆਂ। ਅਸਲੀਅਤ ਇਹ ਹੈਗੀ ਹੈ ਕਿ ਮੈਂ ਜਨਵਰੀ 'ਚ ਪਾਰਟੀ ਜੁਆਇਨ ਕੀਤੀ ਸੀ ਇਸ ਸਾਲ, ਤੇ ਫਰਵਰੀ ਦੇ ਵਿੱਚ ਜਦੋਂ ਤੁਸੀਂ ਕਿਤੇ ਇਲੈਕਸ਼ਨ ਲੜਨੀ ਹੈਗੀ ਤੇ ਘੱਟੋ ਘੱਟ ਤੁਹਾਨੂੰ ਗਰਾਊਂਡ ਵਰਕ ਤੇ ਕਰਨਾ ਪੈਂਦਾ ਹੈ ਨਾ। ਇਹ ਤਾਂ ਹੈ ਨਹੀਂ ਹੈ ਵੀ ਅੱਜ ਤੁਸੀਂ ਟਿਕਟ ਮੰਗੋ ਤੇ ਕੱਲ੍ਹ ਨੂੰ ਜਾ ਕੇ ਤੁਸੀਂ ਉਹਨੂੰ ਜੁਆਇਨ ਕਰ ਲਓ। ਇਹ ਇਸ ਤਰ੍ਹਾਂ ਦੀ ਕੋਈ ਜਿਹੜੀ ਚੀਜ਼ ਹੈਗੀ ਹੈ, ਇਹਦੇ 'ਚ ਸੱਚਾਈ ਕੋਈ ਨਹੀਂ ਹੈਗੀ ਇਸ ਗੱਲ ਵਿੱਚ।
ਖਹਿਰਾ ਨੇ ਜਿਹੜੀ ਇਹ ਗੱਲ ਕਹੀ ਹੈ ਕਿ ਪੰਜਾਬੀ ਜਿਹੜੇ ਲੀਡਰ ਨੇ, ਬਾਹਰ ਦੇ ਜਿਹੜੇ ਲੀਡਰ ਨੇ, ਕਿਹਾ ਜਾ ਰਿਹਾ ਹੈਗਾ ਕਿ ਬਾਹਰ ਦੇ ਲੀਡਰ ਪਾਰਟੀ ਨੂੰ ਚਲਾ ਰਹੇ ਨੇ, ਸੰਜੇ ਸਿੰਘ ਤੇ ਦੁਰਗੇਸ਼ ਪਾਠਕ, ਪੰਜਾਬੀਆਂ ਨੂੰ ਜ਼ਿਆਦਾ ਰਾਈਟ ਮਿਲਣਾ ਚਾਹੀਦਾ, ਪੰਜਾਬੀਆਂ ਦੇ ਹੱਥ ਪਾਰਟੀ ਦੇਣੀ ਚਾਹੀਦੀ ਹੈ। ਤੁਸੀਂ ਇਸ ਗੱਲ ਨਾਲ ਸਹਿਮਤ ਹੋ?
ਨਹੀਂ, ਸੁਖਪਾਲ ਖਹਿਰੇ ਦੇ ਉੱਤੇ ਜੋ ਉਹਨਾਂ ਨੇ ਕਿਹਾ ਹੈਗਾ, ਉਹ ਸਾਡੇ ਅੱਛੇ ਲੀਡਰ ਹੈਗੇ ਆ, ਮੈਂ ਉਹਨਾਂ 'ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ। ਪਰ ਮੇਰੇ ਨਿੱਜੀ ਵਿਚਾਰ ਇਹ ਹੈਗੇ ਆ ਕਿ ਇਹ ਜਿਹੜੇ ਬਾਹਰ ਤੋਂ ਦਿੱਲੀ ਤੋਂ ਸਾਡੇ ਕੋਲ ਆਏ ਹੋਏ ਆ, ਇਹ ਸਾਨੂੰ ਗਾਈਡ ਕਰਨ ਵਾਸਤੇ ਆਏ ਆ, ਹੈਲਪ ਕਰਨ ਵਾਸਤੇ ਆਏ ਆ। ਕਿ ਇਹ ਕਾਂਗਰਸ ਜਾਂ ਅਕਾਲੀ ਤਾਂ ਹੈ ਨਹੀਂ ਜਿਨ੍ਹਾਂ ਦੇ ਗਰਾਸ ਰੂਟ 'ਤੇ ਸਾਰਾ ਕੁਝ ਹੀ ਸੈਟਅਪ ਹੋਇਆ ਹੋਇਆ ਹੈਗਾ।
ਪਰ ਕਹਿ ਰਿਹਾ ਸਾਰੀ ਖਰਾਬੀ ਵੀ ਦਿੱਲੀ ਵਾਲੇ ਕਰ ਰਹੇ ਆ। ਐਲੀਗੇਸ਼ਨ ਛੋਟੇਪੁਰ ਨੇ ਵੀ ਉਹੀ ਲਾਇਆ ਕਿ ਦੁਰਗੇਸ਼ ਪਾਠਕ ਪਾਵਰ ਸੈਂਟਰ ਬਣ ਗਿਆ। ਹੋਰ ਲੋਕ ਵੀ ਐਲੀਗੇਸ਼ਨ ਲਾਉਂਦੇ ਨੇ। ਪਹਿਲਾਂ ਜੱਸੀ ਜਸਰਾਜ ਨੇ ਵੀ ਇਹੀ ਗੱਲ ਕਹੀ। ਜਿੰਨੇ ਵਿਅਕਤੀ ਪਾਰਟੀ ਚੋਂ ਗਏ ਨੇ, ਧਰਮਵੀਰ ਗਾਂਧੀ, ਉਹਨਾਂ ਸਭ ਨੇ ਕਿਹਾ ਕਿ ਦਿੱਲੀ ਵਾਲੇ ਖਰਾਬ ਕਰ ਰਹੇ ਨੇ ਪਾਰਟੀ ਨੂੰ।
ਦਿੱਲੀ ਵਾਲੇ ਖਰਾਬ ਨਹੀਂ ਕਰ ਰਹੇ, ਦਿੱਲੀ ਬਾਰੇ ਇੱਥੇ ਦਾ ਸੰਗਠਨ ਬਣਾਉਣ ਵਾਸਤੇ ਆਏ ਹੈਗੇ ਆ। ਆਪਸ ਵਿੱਚ ਕਈ ਤਰ੍ਹਾਂ ਦੇ ਮਤਭੇਦ ਆ ਜਾਂਦੇ ਸਾਡੇ ਲੋਕਲ ਲੀਡਰ ਦੇ ਉੱਤੇ।
ਇਹ ਵੀ ਕਿਹਾ ਜਾ ਰਿਹਾ ਕਿ ਟਿਕਟਾਂ ਵੀ ਦਿੱਲੀ ਦੇ ਜਿਹੜੇ ਦਿੱਲੀ ਵਾਲੇ ਨੇ ਉਹਨਾਂ ਦੇ ਨੇੜਲਿਆਂ ਨੂੰ ਟਿਕਟਾਂ ਮਿਲ ਰਹੀਆਂ ਨੇ।
ਨਹੀਂ, ਇਹ ਬਿਲਕੁਲ ਗਲਤ ਹੈਗਾ। ਮੈਂ ਨਿੱਜੀ ਤੌਰ ਦੇ ਉੱਤੇ, ਕਿਉਂਕਿ ਕੰਪੇਨ ਕਮੇਟੀ ਦਾ ਮੈਂ ਮੈਂਬਰ ਹੈਗਾ ਔਰ ਐਡਮਿਨਿਸਟ੍ਰੇਟਿਵ ਗ੍ਰੀਵੈਂਸਸ ਵਿੰਗ ਦਾ ਵੀ ਮੈਂ ਹੈੱਡ ਹੈਗਾ, ਅਗਰ ਕੋਈ ਇਸ ਤਰ੍ਹਾਂ ਦੀ ਮੇਰੇ ਕੋਲ ਕੋਈ ਸ਼ਿਕਾਇਤਾਂ ਨਹੀਂ ਆਈ ਕਿਸੇ ਪਾਸੇ ਤੋਂ ਵੀ ਕਿਸੇ ਗਲਤ ਬੰਦੇ ਨੂੰ ਟਿਕਟ ਦਿੱਤੀ ਗਈ ਹੈ। ਔਰ ਹਾਂ, ਜਿੱਥੇ ਕਿਸੇ ਬੰਦੇ ਦੇ ਬਾਰੇ ਕੋਈ ਸ਼ੱਕ ਸ਼ੁਬਾ ਆਇਆ ਹੈਗਾ, ਈਵਨ ਜਿਹੜੇ ਨੈਸ਼ਨਲ ਲੈਵਲ ਦੇ ਸਾਡੇ ਨੈਸ਼ਨਲ ਕੌਂਸਲ ਦੇ ਵਿੱਚ ਵੀ ਜਿਹੜੇ ਬੰਦੇ ਹੈਗੇ, ਉਹਨਾਂ ਦੀ ਵੀ ਟਿਕਟ ਜਿਹੜੀ ਹੈਗੀ ਰੋਕੀ ਗਈ ਹੈ। ਕਿਉਂ
ਹੁਣ ਜਾਂਚ ਹੋਊਗੀ ਜਾਂ ਹਵਾ 'ਚ ਚੀਜ਼ਾਂ ਲਟਕਦੀਆਂ ਰਹਿਣਗੀਆਂ?
ਨਹੀਂ, ਨਹੀਂ, ਨਹੀਂ,
ਕੋਈ ਸਟਿੰਗ ਕਦੇ ਆਊਗਾ ਜਾਂ ਇਹ ਸਸਪੈਂਸ ਬਣਿਆ ਰਹੂਗਾ ਜਦੋਂ ਤੱਕ ਇਲੈਕਸ਼ਨ ਨਹੀਂ ਹੁੰਦੀ ਕਿ ਛੋਟੇਪੁਰ ਪਤਾ ਨਹੀਂ ਬਿਨਾਂ ਗੱਲ ਤੋਂ ਹੀ ਰਗੜ ਤੇ ਪਾਰਟੀ ਨੇ?
ਨਹੀਂ, ਇਹ ਜਿਹੜਾ ਹੈਗਾ ਬਹੁਤ ਜਲਦੀ ਜਿਵੇਂ ਉਹਨਾਂ ਦੀ ਸਿਹਤ ਠੀਕ ਹੁੰਦੀ ਹੈਗੀ ਹੈ, ਅਸੀਂ ਸਾਰਾ ਕੁਝ ਜਨਤਕ ਕਰਾਂਗੇ। ਆਮ ਆਦਮੀ ਪਾਰਟੀ ਕੋਲ ਕੋਈ ਐਸੀ ਚੀਜ਼ ਨਹੀਂ ਜਿਹੜੀ ਛੁਪਾ ਕੇ ਰੱਖਣੀ ਹੈਗੀ ਹੈ। ਇੰਨੀ ਜਲਦਬਾਜ਼ੀ ਇਹ ਇਹੋ ਜਿਹੀ ਚੀਜ਼ ਹਾਲਾਤ ਦੇ ਵਿੱਚ ਕਿ ਹਾਂ ਜੀ ਉਹ ਸਾਡਾ ਬੰਦਾ ਬਿਮਾਰ ਹੋ ਗਿਆ।
ਕਮੇਟੀ ਦਾ ਮਤਲਬ ਕੀ ਹੈਗਾ? ਜੇ ਬਾਕੀ ਲੀਡਰ ਸਟੇਟਮੈਂਟ ਦੇ ਹੀ ਜਾਣਗੇ, ਤੁਸੀਂ ਰੋਕੋ ਨਾ ਇੱਕ ਕਮੇਟੀ ਦੇ ਮੈਂਬਰ ਦੇ ਤੌਰ ਤੇ ਕਿ ਜਦੋਂ ਤੱਕ ਜਾਂਚ ਨਹੀਂ ਹੁੰਦੀ, ਨਿਰਪੱਖ ਜਾਂਚ ਨਹੀਂ ਹੁੰਦੀ, ਕਿਸੇ ਨੇ ਇੱਕ ਦੂਜੇ ਦੇ ਖਿਲਾਫ ਦੂਸ਼ਣਬਾਜ਼ੀ ਨਹੀਂ ਕਰਨੀ। ਛੋਟੇਪੁਰ ਬੋਲਦੇ ਆ ਬੋਲਣ, ਪਰ ਤੁਹਾਡੀ ਪਾਰਟੀ ਵੱਲੋਂ ਕੋਈ ਨਾ ਬੋਲੇ। ਸ਼ੇਰਗਿੱਲ ਬੋਲ ਰਹੇ ਨੇ, ਬਹੁਤ ਸਾਰੇ ਲੀਡਰ ਤੁਹਾਡੇ ਨੇ ਜਿਹੜੇ ਛੋਟੇਪੁਰ ਤੇ ਅਟੈਕ ਕਰ ਰਹੇ ਨੇ।
ਉਹ ਅਟੈਕ ਨਹੀਂ ਕਰ ਰਹੇ ਹੈਗੇ। ਜਦੋਂ ਕੋਈ ਬੰਦਾ ਪਾਰਟੀ ਦੇ ਉੱਤੇ ਕੀ ਕਹਿੰਦੇ ਚਿੱਕੜ ਉਛਾਲੂਗਾ ਤੇ ਜਿਹੜੇ ਸਾਡੇ ਪਾਰਟੀ ਦੇ ਲੀਡਰ ਹੈਗੇ ਆ, ਉਹ ਸੀਨੀਅਰ ਲੀਡਰ ਹੈਗੇ ਆ, ਕੁਦਰਤੀ ਤੌਰ ਦੇ ਉੱਤੇ ਹੈਗਾ ਉਹ ਜਿਹੜਾ ਧੁੰਦਲਾ ਸ਼ੀਸ਼ਾ ਕਰ ਰਹੇ ਹੈਗੇ ਆ, ਉਹਨੂੰ ਨਾਲ ਦੀ ਨਾਲ ਸਾਫ਼ ਕਰ ਰਹੇ ਹੈਗੇ। ਕੋਈ ਇਹਦੇ 'ਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਜਿੱਦਾਂ ਆਪਾਂ ਸੋਚ ਰਹੇ ਹੈਗੇ ਆ ਕਿ ਉਹਨਾਂ ਨੂੰ ਚੁੱਪ ਕਰ ਜਾਣਾ ਚਾਹੀਦਾ ਹੈਗਾ। ਥੋੜ੍ਹਾ ਜਿਹਾ ਇੰਤਜ਼ਾਰ ਕਰ ਲਓ, ਥੋੜ੍ਹਾ ਜਿਹਾ ਇੰਤਜ਼ਾਰ ਕਰ ਲਓ ਤੇ ਜਲਦੀ ਤੁਹਾਡੇ ਸਾਹਮਣੇ ਸੱਚਾਈ ਆ ਜਾਏਗੀ।
ਸਟਿੰਗ ਸਾਹਮਣੇ ਆਊਗਾ ਕਿ ਸਟਿੰਗ ਦੇ ਉੱਤੇ ਐਵੇਂ ਸਸਪੈਂਸ ਰਹੂਗਾ?
ਤੁਹਾਡੇ ਅੱਗੇ ਆਮ ਆਦਮੀ ਪਾਰਟੀ ਕਦੇ ਕੁਛ ਛੁਪਾ ਕੇ ਨਹੀਂ ਰੱਖਦੀ, ਸਾਰਾ ਕੁਝ ਜਿਹੜਾ ਹੈਗਾ ਤੁਹਾਡੇ ਸਾਹਮਣੇ ਆ ਜਾਏਗਾ। ਛੁਪਾਉਣ ਦਾ ਕੋਈ ਸਾਡਾ ਮਨਸ਼ਾ ਨਹੀਂ ਹੈਗਾ ਔਰ ਨਾ ਕਦੇ ਹੋਇਆ ਹੈਗਾ। ਆਮ ਆਦਮੀ ਪਾਰਟੀ ਦੇ ਵਿੱਚ ਅਗਰ ਆਮ ਆਦਮੀ ਨੂੰ ਅਸਲੀਅਤ ਨਹੀਂ ਪਤਾ, ਅੰਦਰੂਨੀ ਗੱਲਾਂ ਨਹੀਂ ਪਤਾ ਹੈਗਾ, ਫਿਰ ਉਹ ਕੁਦਰਤੀ ਤੌਰ ਦੇ ਉੱਤੇ ਉਹਨਾਂ ਦਾ ਵਿਸ਼ਵਾਸ ਉੱਠ ਜਾਏਗਾ।
ਸਟਿੰਗ ਕੀਤਾ ਕਿਹਨੇ? ਇਹ ਸਟਿੰਗ ਕਿਹਨੇ ਕੀਤਾਗਾ?
ਨਹੀਂ, ਮੈਂ ਇਹ ਤਾਂ ਤੁਹਾਡੇ ਪਤਾ ਮੀਡੀਆ ਦੇ ਵਿੱਚ ਕਾਫੀ ਆ ਚੁੱਕਾ ਹੈਗਾ ਇਹਦੇ ਬਾਰੇ ਹੁਣ।
ਤੁਹਾਡੀ ਪਾਰਟੀ ਦੇ ਬੰਦੇ ਨੇ ਸਟਿੰਗ ਕੀਤਾ ਕਹਿੰਦੇ।
ਨਹੀਂ, ਮੈਂ ਇਹਦੇ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ। ਹਾਂਜੀ।
ਸੋ ਇਹ ਸਨ ਜਸਬੀਰ ਸਿੰਘ ਬੀਰ। ਜਿਹੜੀ ਜਾਂਚ ਕਮੇਟੀ ਬਣੀ ਹੈ ਸੁੱਚਾ ਸਿੰਘ ਛੋਟੇਪੁਰ ਦੇ ਉੱਪਰ, ਉਹ 'ਚ ਦੋ ਲੋਕ ਨੇ, ਜਰਨੈਲ ਸਿੰਘ ਜੋ ਕੋ ਇੰਚਾਰਜ ਨੇ ਔਰ ਜਸਬੀਰ ਸਿੰਘ ਬੀਰ। ਇਹ ਜਾਂਚ ਅਜੇ ਤੱਕ ਸ਼ੁਰੂ ਨਹੀਂ ਹੋਈ ਹੈ। ਜਸਬੀਰ ਸਿੰਘ ਬੀਰ ਦਾ ਕਹਿਣਾ ਕਿ ਜਰਨੈਲ ਸਿੰਘ ਬਿਮਾਰ ਚੱਲ ਰਹੇ ਨੇ, ਇਸ ਕਰਕੇ ਜਾਂਚ ਸ਼ੁਰੂ ਨਹੀਂ ਹੋਈ। ਪਰ 3 ਦਿਨ ਹੋ ਗਏ, 3 ਦਿਨਾਂ ਬਾਅਦ ਇੱਕ ਵੀ ਕਦਮ ਇਸ ਜਾਂਚ ਕਮੇਟੀ ਨੇ ਨਹੀਂ ਪੁੱਟਿਆ। ਅਜੇ ਤੱਕ ਇਹ ਨਹੀਂ ਦੱਸਿਆ ਜਾ ਰਿਹਾ ਕਿ ਸਟਿੰਗ ਆਪਰੇਸ਼ਨ ਕਿਸ ਨੇ ਕੀਤਾ ਸੀ, ਉਹ ਸਟਿੰਗ ਆਪਰੇਸ਼ਨ ਕੀ ਆ, ਉਹਦੇ 'ਚ ਹੈ ਕੀ ਆ, ਜਿਸ ਆਧਾਰ ਦੇ ਉੱਤੇ ਕਾਰਵਾਈ ਬਣਾਈ ਗਈ, ਜਿਸ ਆਧਾਰ ਦੇ ਉੱਤੇ ਇੱਕ ਮਾਹੌਲ ਬਣਾਇਆ ਗਿਆ, ਉਹਨੂੰ ਅਜੇ ਤੱਕ ਆਮ ਆਦਮੀ ਪਾਰਟੀ ਜਨਤਕ ਨਹੀਂ ਕਰ ਰਹੀ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, Mohali.